ਧਾਰੀਵਾਲ ਵਿੱਚ ਵੱਡਾ ਹਾਦਸਾ, ਜਿਸ ਨਾਲ ਲੱਖਾਂ ਦਾ ਨੁਕਸਾਨ ਹੋ ਜਾਣਾ ਸੀ। ਜਾਣਕਾਰੀ ਅਨੁਸਾਰ ਮੌਕੇ ਤੇ ਪਹੁੰਚੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਪਸ਼ੂ ਭਲਾਈ ਬੋਰਡ ਦੇ ਮੈਂਬਰ ਮੁਖਦੇਵ ਸਿੰਘ ਆਲੋਵਾਲ ਅਤੇ ਸ਼ਹਿਰ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਇੱਕ ਪਰਾਲੀ ਦੀ ਭਰੀ ਟਰਾਲੀ ਪਿੰਡ ਡਡਵਾਂ ਤੋਂ ਧਾਰੀਵਾਲ ਆ ਰਹੀ ਸੀ ਅਤੇ ਬਾਜ਼ਾਰ ਵਿੱਚ ਰਸ਼ ਵੀ ਕਾਫੀ ਸੀ। ਡੀਏਵੀ ਸਕੂਲ ਦੇ ਸਾਹਮਣੇ ਬਿਲਕੁਲ ਸੜਕ ਦੇ ਕਿਨਾਰੇ ਲੱਗੇ ਟਰਾਂਸਫਾਰਮ ਨੀਵਾਂ ਸੀ ਅਤੇ ਜਿਸ ਦੀਆਂ ਤਾਰਾਂ ਲਟਕ ਰਹੀਆਂ ਸਨ। ਜਦੋਂ ਟਰਾਲੀ ਟਰਾਂਸਫਾਰਮ ਦੇ ਕੋਲੋਂ ਲੰਘੀ ਤਾਂ ਅਚਾਨਕ ਤਾਰਾਂ ਨਾਲ ਲੱਗ ਗਈ, ਜਿਸ ਨਾਲ ਸਪਾਰਕ ਹੋਈ ਅਤੇ ਪਰਾਲੀ ਨੂੰ ਅੱਗ ਲੱਗ ਗਈ। ਸ਼ਹਿਰ ਵਾਸੀਆਂ ਨੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰ ਦਿੱਤਾ ਤੇ ਅੱਗ ਬੁਝਾਉਣ ਵਿੱਚ ਲੱਗ ਗਏ। ਬਹੁਤ ਮੁਸ਼ਕਲ ਦੇ ਨਾਲ ਸ਼ਹਿਰ ਵਾਸੀਆਂ ਤੇ ਫਾਇਰ ਬ੍ਰਿਗੇਡ ਵਾਲਿਆਂ ਨੇ ਅੱਗ ਤੇ ਕਾਬੂ ਪਾਇਆ, ਨਹੀਂ ਤਾਂ ਬਹੁਤ ਹੀ ਵੱਡਾ ਨੁਕਸਾਨ ਹੋ ਜਾਣਾ ਸੀ, ਕਿਉਂਕਿ ਇਸ ਰੋਡ ਦੇ ਉੱਪਰ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ। ਇਸ ਜਗ੍ਹਾ ਹੋਰ ਦੁਕਾਨਾਂ ਤੋਂ ਇਲਾਵਾ ਲੱਕੜ ਦੇ ਫਰਨੀਚਰ ਦੀਆਂ ਦੁਕਾਨਾਂ ਵੀ ਹਨ। ਵੇਖੋ Tv news India ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਮੈਂ ਹੁਣੇ ਹੁਣੇ ਮੈਨੂੰ ਪਤਾ ਲੱਗਾ ਸੀਗਾ ਕਿ ਮੇਰੇ ਡਡਵਾਂ ਰੋਡ ਧਾਰੀਵਾਲ ਦੇ ਵਿੱਚ ਜਿਹੜੀ ਇਹ ਦੁਰਘਟਨਾ ਬੜੀ ਤਗੜੀ ਹੋ ਜਾਣੀ ਸੀ ਤੇ ਪ੍ਰਮਾਤਮਾ ਨੇ ਹੱਥ ਦੇ ਕੇ ਬਚਾਇਆ ਮੇਰੇ ਦੁਕਾਨਦਾਰ ਵੀਰਾਂ ਨੂੰ ਕਿ ਇਹਦੇ ਉੱਤੇ ਜਿਹੜਾ ਆ ਟਾਈਮ ਨਾਲ ਕਾਬੂ ਪਾ ਲਿਆ ਗਿਆ ਆ, ਨਹੀਂ ਤੇ ਇਹਨੇ ਅੱਗ ਨੇ ਜਿਹੜਾ ਸੀ ਬੜਾ ਨੁਕਸਾਨ ਕਰਨਾ ਸੀ। ਤੇ ਇੱਕ ਹੋਰ ਬੜੀ ਜਿਹੜੀ ਇਹ ਬਚਾਅ ਦੀ ਗੱਲ ਰਹਿ ਗਈ ਕਿ ਦਿਨ ਸੀਗਾ, ਜੇ ਰਾਤ ਹੁੰਦੀ ਤੇ ਇੱਥੇ ਲਾਗੇ ਲਾਗੇ ਫਰਨੀਚਰ ਦੀਆਂ ਦੁਕਾਨਾਂ ਜਿੱਥੇ ਆਪਾਂ ਖੜੇ ਆ ਤੇ ਬੜਾ ਵੱਡਾ ਜਾਣੀ ਨੁਕਸਾਨ ਹੋਣਾ ਸੀਗਾ। ਚਲੋ ਪ੍ਰਮਾਤਮਾ ਨੇ ਬਚਾਅ ਕੀਤਾ, ਜਿਹੜਾ ਜਾਨੀ ਮਾਲੀ ਬਖਸ਼- ਨੁਕਸਾਨ ਤੋਂ ਹੀ ਬਚ ਗਏ ਆ। ਤੇ ਪ੍ਰਸ਼ਾਸਨ ਨੂੰ ਮੈਂ ਮੰਗ ਕਰਦਾ ਵਾਂ ਤੇ ਵੀ ਜਿਹੜੇ ਖੰਭੇ ਆ, ਪ੍ਰਧਾਨ ਜੀ ਨੇ ਦੱਸਿਆ ਜਿੱਦਾਂ ਕਿ ਆਪਣੇ ਬੜੀ ਦੇਰ ਤੋਂ ਕਹਿ ਰਹੇ ਆ, ਪ੍ਰਯਾਸ ਕਰ ਰਹੇ ਆ ਕਿ ਇਹਨਾਂ ਨੂੰ ਜਿਹੜਾ ਇੱਕ ਸਾਈਡ ਕੀਤਾ ਜਾਵੇ। ਤੇ ਮੈਂ ਵੀ ਜਿਹੜਾ ਆ ਸਵੇਰੇ ਹੀ ਨਾਲ ਜਾ ਕੇ, ਨਾਲੇ ਤੇ ਸੋਮਵਾਰ ਹੈ ਸਵੇਰੇ, ਅੱਜ ਛੁੱਟੀ ਦਾ ਦਿਨ, ਆਪਾਂ ਸੰਪਰਕ ਤੇ ਕੀਤਾ ਆ ਤੇ ਧਿਆਨ ਚ ਤੇ ਲਿਆਂਦੀ ਆ ਗੱਲ ਬਿਜਲੀ ਬੋਰਡ ਦੇ, ਤੇ ਜਿਹੜਾ ਆ ਜਲਦੀ ਤੋਂ ਜਲਦੀ ਜਿਹੜੇ ਟਰਾਂਸਫਾਰਮ ਨੇ ਤਿੰਨ ਵਿੱਚ ਰੋਡ ਦੇ ਲੱਗੇ ਆ, ਇਹਨਾਂ ਨੂੰ ਪਰੇ ਕਰਾ ਦਿੱਤਾ ਜਾਊਗਾ।
ਤਾਂ ਹੀ ਦੱਸ ਦਿਓ ਜਿਹੜੀ ਅੱਗ ਲੱਗੀ ਕਿਸ ਤਰ੍ਹਾਂ ਲੱਗੀ?
ਦੇਖੋ ਜੀ, ਇਹ ਡਡਵਾਂ ਰੋਡ ਧਾਰੀਵਾਲ ਸ਼ਹਿਰ ਦੇ ਵਿੱਚ ਅੱਜ ਬਹੁਤ ਹੀ ਵੱਡੀ ਜਿਹੜੀ ਆ ਘਟਨਾ ਹੋਣੀ ਜਾ ਰਹੀ ਸੀ, ਪਰ ਚਲੋ ਪ੍ਰਮਾਤਮਾ ਦਾ ਸ਼ੁਕਰ ਆ, ਵਾਹਿਗੁਰੂ ਦਾ ਸ਼ੁਕਰ ਆ ਵੀ ਸਾਰਾ ਬਚਾਅ ਹੋ ਗਿਆ। ਇਹ ਪਰਾਲੀ ਨਾਲ ਭਰੀ ਹੋਈ ਟਰਾਲੀ ਸੀ ਜੋ ਕਿ ਇੱਥੇ ਖਲੋਤੀ ਦੋ ਮਿੰਟ ਤੇ ਜਿਹੜਾ ਟਰਾਂਸਫਾਰਮਰ ਤੇ ਸਪਾਰਕ ਨਿਕਲਿਆ ਤੇ ਉਹਦੇ ਵਿੱਚ ਲੱਗਾ ਤੇ ਨਾਲ ਹੀ ਪਰਾਲੀ ਨੂੰ ਅੱਗ ਲੱਗ ਗਈ, ਸਾਰੀਆਂ ਤਾਰਾਂ ਸੜ ਗਈਆਂ। ਪਬਲਿਕ ਨੇ, ਸ਼ਹਿਰ ਵਾਸੀਆਂ ਨੇ ਸਾਥ ਦਿੱਤਾ ਤੇ ਉਸੇ ਵਕਤ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਆਈ, ਬਿਜਲੀ ਬੋਰਡ ਨੂੰ ਦੱਸਿਆ ਤੇ ਬਿਜਲੀ ਬੋਰਡ ਨੇ ਲਾਈਟਾਂ ਬੰਦ ਕਰਤੀਆਂ, ਜਿਹਦੇ ਨਾਲ ਜਿਹੜੀ ਬਹੁਤ ਨੁਕਸਾਨ ਹੋਣਾ ਸੀ ਸ਼ਹਿਰ ਦਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਵੀ ਲਾਗੇ ਲਾਗੇ ਦੁਕਾਨਾਂ ਵਾ ਤੇ ਬੜਾ ਥੋੜਾ ਜਿਹਾ ਰਾਹ ਵਾ ਇੱਥੇ, ਤੇ ਉਹਦੇ ਕਰਕੇ ਨੁਕਸਾਨ ਤੋਂ ਬ- ਬਚ ਸਕੇ ਆ ਲੋਕਾਂ ਦੇ ਸਹਿਯੋਗ ਦੇ ਨਾਲ। ਮੈਂ ਅੱਗੇ ਵੀ ਬੜੀ ਵਾਰੀ ਬਿਜਲੀ ਬੋਰਡ ਨੂੰ ਲਿਖ ਕੇ ਦਿੱਤਾ ਵੀ ਸਾਡੇ ਜਿਹੜਾ ਡਡਵਾਂ ਰੋਡ ਤੇ ਉੱਥੇ ਬਹੁਤ ਰਸ਼ ਰਹਿੰਦਾ, ਉੱਥੇ ਜਿਹੜੇ ਟਰਾਂਸਫਾਰਮਰ ਲੱਗੇ ਆ ਉਹ ਚੜਾਈ ਦੇ ਲੱਗੇ ਆ, ਉਹਨੂੰ ਦੂਸਰੀ ਸਾਈਡ ਚੇਂਜ ਕੀਤੀ ਜਾਏ ਤਾਂ ਕਿ ਰਾਹ ਖੁੱਲਾ ਹੋ ਜਾਏ। ਰਾਹ ਟਾਈਟ ਹੋਣ ਕਰਕੇ ਹੀ ਇਹ ਸਾਰਾ ਨੁਕਸਾਨ ਹੋ ਚੁੱਕਿਆ, ਕਿਉਂਕਿ ਇੱਥੇ ਅਕਸਰ ਜਾਮ ਲੱਗਾ ਰਹਿੰਦਾ ਵਾ। ਤੇ ਜਿਹਨੇ ਇਹ ਤਿੰਨ ਟਰਾਂਸਫਾਰਮਰ ਇਸ ਡੜਵਾ ਰੋਡ ਤੇ ਲੱਗੇ ਆ ਸ਼ਹਿਰ ਦੇ ਵਿੱਚੋਂ ਜਿਹੜੇ, ਉਹਨਾਂ ਨੂੰ ਜੇ ਅਸੀਂ ਸਾਈਡ ਚੇਂਜ ਕਰ ਦਈਏ ਤੇ ਬਹੁਤ ਫਾਇਦਾ ਹੋਏਗਾ। ਇੱਕ ਤੇ ਰੋਡ ਵੀ ਖੁੱਲੀ ਹੋ ਜਾਣਗੀਆਂ। ਤੇ ਮੇਰੇ ਤੇ ਇਹੋ ਹੀ ਆ ਰਿਕੁਐਸਟ ਵਾ ਬਿਜਲੀ ਬੋਰਡ ਡਿਪਾਰਟਮੈਂਟ ਦੇ ਅੱਗੇ ਵੀ ਤੁਹਾਨੂੰ ਮੈਂ ਅੱਗੇ ਦੋ ਤਿੰਨ ਵਾਰੀ ਲਿਖ ਕੇ ਦੇਤਾ, ਐਸਟੀਮੇਟ ਵੀ ਬਣ ਗਏ, ਐਕਸੀ ਸਾਹਿਬ ਨੂੰ ਕਹਿਤਾ, ਐਸਸੀ ਸਾਹਿਬ ਨੂੰ ਕਹਿਤਾ, ਪਰ ਇੱਧਰ ਧਿਆਨ ਦਿਓ। ਜਿਸ ਤਰ੍ਹਾਂ ਅੱਜ ਇਹ ਬਹੁਤ ਵੱਡਾ ਨੁਕਸਾਨ ਹੋਣਾ ਸੀ, ਚਲੋ ਪ੍ਰਮਾਤਮਾ ਨੇ ਬਚਾ ਲਿਆ, ਤੇ ਗਾਂਹ ਤੋਂ ਇਹ ਨੁਕਸਾਨ ਨਾ ਹੋਏ। ਤੇ ਤੁਸੀਂ
ਤੁਹਾਡੇ ਕਹਿਣਾ ਮੈਂ ਜੇ ਟ੍ਰਾਂਸਫਾਰਮਰ ਲੱਗੇ ਬਿਲਕੁਲ ਸੜਕ ਤੇ ਲੱਗੇ, ਉਹਦੇ ਕਰਕੇ ਹਾਦਸਾ ਹੋਇਆ।
ਬਿਲਕੁਲ ਸੜਕ ਤੇ ਲੱਗੇ ਆ, ਇਸ ਨੂੰ ਅਸੀਂ ਖੜੇ ਰੋਕ ਲੱਗੇ ਦੇ ਆ ਖੜੇ ਰੋਕ, ਤੇ ਜੇ ਦੂਸਰੀ ਬੋਰਡ ਦੂਸਰੀ ਤਰ੍ਹਾਂ ਕਰ ਦਾਂਗੇ ਤੇ ਉਹਨੂੰ ਬੜਾ ਵਧੀਆ ਹੋ ਜਾਏਗਾ ਵੀ ਰਾਹ ਖੁੱਲਾ ਹੋ ਜਾਏਗਾ।
ਤਾਰ ਬਾਹਰ ਲੱਗੇ, ਤਾਰ ਬਾਹਰ ਲੱਗੇ ਦੋਸਤਾਂ। ਨੁਕਸਾਨ ਕਿੰਨਾ ਕੁ ਹੋ ਗਿਆ?
ਹਾਂ, ਇਹ ਦਿਨ ਦੇ ਟਾਈਮ ਲੱਗੀ, ਜੇ ਰਾਤ ਹੁੰਦਾ ਤੇ ਕਿੰਨਾ ਨੁਕਸਾਨ ਹੋਣਾ ਸੀ, ਕਿੰਨੇ ਦੁਕਾਨਦਾਰਾਂ ਲਾਗੇ ਬੜੇ ਬੜੇ ਉਹਨਾਂ ਨੇ ਮਾਰ ਰੱਖੇ ਦੇ ਆ। ਤੇ ਚਲੋ ਪ੍ਰਮਾਤਮਾ ਦਾ ਸ਼ੁਕਰ ਆ ਵੀ ਉਹਨਾਂ ਨੇ ਨਾ ਲੋਕਾਂ ਨੇ ਸਹਿਯੋਗ ਦਿੱਤਾ ਤੇ ਬਚਾਅ ਹੋ ਗਿਆ। ਫਾਇਰ ਬ੍ਰਿਗੇਡ ਆ ਗਈ ਸੀ ਟਾਈਮ ਸਿਰ।
ਹੋਰ ਕਿੱਦਾਂ ਅੱਗ ਲੱਗੀ?
ਜੀ, ਮੇਰਾ ਨਾਮ ਸੰਨੀ ਹੈ ਜੀ, ਡੜਵਾ ਰੋਡ ਤੇ ਦੁਕਾਨ ਆ ਮੇਰੀ, ਸੰਧੂ ਫਰਨੀਚਰ ਹਾਊਸ। ਮੇਰੇ ਅਹ, ਦੁਕਾਨ ਦੇ ਸਾਹਮਣੇ ਇੱਕ ਟਰਾਂਸਫਾਰਮ ਲੱਗਿਆ ਜੀ। ਟਰਾਂਸਫਾਰਮ ਦੇ ਲਾਗੇ ਕੋਈ ਵੀ ਟਰਾਲੀ ਲੰਘਦੀ ਆ, ਉਹ ਜ਼ਿਆਦਾਤਰ ਖਹਿ ਕੇ ਲੰਘਦੀ ਆ ਵਾ, ਤੇ ਅਸੀਂ ਪੂਰਾ ਦਿਨ ਇਹੀ ਕੰਮ ਤੇ ਰਹਿੰਦੇ ਆ ਕਿ ਟਰਾਲੀਆਂ ਕਿੱਦਾਂ ਲੰਘਾਈਏ। ਠੀਕ ਹੈ ਜੀ। ਪਰਾਲੀ ਦੀ ਭਰੀ ਟਰਾਲੀ ਨਿਕਲੀ ਹੈ ਜੀ ਤੇ ਇਹ ਟਰਾਂਸਫਾਰਮ ਦੇ ਲਾਗੇ ਖੜੀ ਸੀ। ਜਦੋਂ ਉਹਨੇ ਓਵਰਟੇਕ ਕਰਨਾ ਸੀ ਤੇ ਬਿਲਕੁਲ ਨਾਲ ਜੋੜ ਦਿੱਤੀ ਸੀ। ਜਦੋਂ ਉਹਨਾਂ ਨੂੰ ਇਹ ਇਨਫੋਰਮੇਸ਼ਨ ਦਿੱਤੀ ਕਿ ਭਾਜੀ, ਇਹਨੂੰ ਥੋੜਾ ਜਿਹਾ ਪਰੇ ਕਰ ਲਓ, ਅੱਗ ਲੱਗਣ ਦਾ ਡਰ ਆ। ਜਦੋਂ ਉਹਨਾਂ ਨੇ ਪਰੇ ਕੀਤੀ ਤੇ ਉਹ ਨਾਲੇ ਉਹ ਉਹ ਤੋਂ ਸਪਾਰਕ ਹੋਈ ਆ, ਸਪਾਰਕ ਹੋ ਕੇ ਅੱਗ ਲੱਗੀ ਹੈ ਜੀ। ਤੇ ਉਹ ਅੱਗ ਲੱਗਣ ਦੇ ਬਾਅਦ ਉਹਨੇ ਬੈਕ ਕਰਕੇ ਤੇ ਟਰਾਲੀ ਲਾਈ ਆ ਤੇ ਟਰੈਕਟਰ ਜਿਹੜਾ ਵਾ ਉਹ ਭਜਾ ਕੇ ਲੈ ਗਿਆ ਜੀ।
ਟਰਾਲੀ ਕਿਹੜੇ ਪਿੰਡੋਂ ਆਉਂਦੀ ਜੀ?
ਹਾਂਜੀ, ਇਹ ਜੀ ਆਪਣੇ ਡੜਵਾ ਤੋਂ ਆਂਦੀ ਪਈ ਜੀ ਸ਼ਹਿਰ ਨੂੰ।
ਤੇ ਤੇ ਕਿੰਨੀ ਕੁ ਅੱਗ ਗਈ?
ਹਾਂਜੀ।
ਅੱਗ ਕਿਸ ਤਰ੍ਹਾਂ ਮਤਲਬ ਇਸ ਤਰ੍ਹਾਂ
ਅੱਗ ਬਹੁਤ ਮੱਗ ਗਈ।
ਬਹੁਤ ਜ਼ਿਆਦਾ ਅੱਗ ਸੀ ਜੀ। ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਵਾ ਜਿਨ੍ਹਾਂ ਨੇ ਅੱਗ ਬੁਝਾਈ ਹੈ ਜੀ।
ਨਾਮ ਦੇ ਕੰਮ ਮੁੱਕਿਆ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਜ਼ਿਆਦਾ?
ਜੋ ਜਾਨੀ ਮਾਨੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਦਾ ਕੋਈ ਵੀ ਕਿਸੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੈ, ਲੇਕਿਨ ਹੋ ਸਕਦਾ ਸੀ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਜੇ ਹਵਾ ਚੱਲਦੀ ਹੁੰਦੀ ਜਾਂ ਕੋਈ ਹਨੇਰੀ ਆਈ ਹੁੰਦੀ, ਕਾਫੀ ਹੋ ਸਕਦਾ ਹੈ।